ਲਓ ਜੀ, ਹੱਥ ਦੀ ਕਢਾਈ ਵਾਲੇ Silk ਦੇ ਸੂਟ ਆ ਗਏ ਨੇ। ਉਹਨਾਂ ਦਾ ਪ੍ਰਾਈਸ ਜੋ ਹੈ ਸਿਰਫ ਔਰ ਸਿਰਫ 1500 ਰੁਪਏ ਦਾ ਰਹੇਗਾ ਤੇ ਪੂਰੀ ਵੀਡੀਓ ਦੇਖ ਲਵੋ ਤਾਂ ਕਿ ਤੁਹਾਨੂੰ ਸਾਰੇ ਡਿਜ਼ਾਈਨਸ ਮਿਲ ਜਾਣ। ਤੇ ਜਿਹੜੇ ਸਾਡੇ ਚੈਨਲ ਤੇ ਨਵੇਂ ਨੇ, ਉਹ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ। ਜਿਹੜੇ ਤੁਸੀਂ ਕਲਰਸ ਹੁਣ ਦੇਖ ਰਹੇ ਹੋ, ਇਸ ਡਿਜ਼ਾਈਨ ਦੇ ਵਿੱਚ ਤੁਹਾਨੂੰ ਚਾਰ ਕਲਰਸ ਮਿਲ ਜਾਣਗੇ। ਚਾਰੋਂ ਹੀ ਕਲਰਸ ਜਿਹੜੇ ਉਹਨਾਂ ਬਹੁਤ ਹੀ ਸੋਹਣੇ ਨੇ। ਉਹਨਾਂ ਤੇ ਘੇਰੇ ਤੇ ਵਰਕ ਹੈ ਤੇ ਸਲੀਵਸ ਤੇ ਵਰਕ ਮਿਲੇਗਾ। ਨੈਕਸਟ ਜਿਹੜਾ ਡਿਜ਼ਾਈਨ ਹੈ, ਇਹਦੇ ਵਿੱਚ ਤੁਹਾਨੂੰ shimar ਬੇਸ ਮਿਲੇਗਾ। Shimar ਦੀ ਸ਼ਰਟ ਰਹੇਗੀ ਐਂਡ ਉਹਦੇ ਤੇ ਤੁਹਾਨੂੰ ਵਰਕ ਮਿਲ ਜਾਏਗਾ, ਨੈਕ ਤੇ ਵਰਕ ਹੈ ਐਂਡ ਇਹਦੇ ਵਿੱਚ ਤੁਹਾਨੂੰ ਚਾਰ ਕਲਰ ਮਿਲ ਜਾਣਗੇ। ਦੁਪੱਟਾ ਇਹਦੇ ਨਾਲ ਔਰਗਾਂਜ਼ਾ ਦਾ ਮਿਲੇਗਾ ਐਂਡ ਬਾਟਮ ਜੋ ਹੈ ਜੀ ਮਸਲੀਨ ਦਾ, ਮਸਲੀਨ ਦਾ ਬਾਟਮ ਹੈ, ਉਹਦੇ ਤੇ ਵੀ ਵਰਕ ਹੈ, ਦੁਪੱਟੇ ਤੇ ਵੀ ਬਹੁਤ ਸੋਹਣਾ ਵਰਕ ਹੋਇਆ ਪਿਆ ਹੈ। ਤੇ ਦੋਨੋਂ ਹੀ ਆਰਟੀਕਲ ਜਿਹੜੇ ਨੇ ਬਹੁਤ ਹੀ ਰੀਜ਼ਨੇਬਲ ਪ੍ਰਾਈਸ ਤੇ ਨੇ, ਬਹੁਤ ਹੀ ਸੋਹਣੇ ਡਿਜ਼ਾਈਨ ਨੇ। ਪਹਿਲੇ ਵਾਲਾ ਆਰਟੀਕਲ ਜੋ ਹੈ ਉਹਦਾ ਸਾਨੂੰ ਸਿਰਫ 1450 ਰੁਪਏ ਰੇਟ ਮਿਲੇਗਾ ਐਂਡ ਸੈਕਿੰਡ ਜੋ ਹੈ ਜੀ ਉਹਦਾ ਤੁਹਾਨੂੰ ਪ੍ਰਾਈਸ ਮਿਲ ਜਾਏਗਾ ਜੀ 1200 ਰੁਪਇਆ। ਤੇ ਜਿਨ੍ਹਾਂ ਨੇ ਵੀ ਆਰਡਰ ਕਰਨਾ ਹੈ, ਹੁਣੇ ਨੰਬਰ ਹੈ ਸਾਡਾ ਸਕਰੀਨ ਤੇ ਹੈ, ਆਰਡਰ ਕਰ ਸਕਦੇ ਹੈ। ਤੇ ਇਹਨਾਂ ਦੇ ਨਾਲ ਕੋਈ ਵੀ ਸ਼ਿਪਿੰਗ ਚਾਰਜਿਸ ਨਹੀਂ ਹੋਏਗੀ। ਪਹਿਲਾਂ ਇਹਨਾਂ ਨਾਲ ਸ਼ਿਪਿੰਗ ਜੋ ਹੈ ਫ੍ਰੀ ਰਹੇਗੀ। ਤੇ ਹੱਥ ਦੀ ਕਢਾਈ ਵਾਲੇ ਸੂਟ ਨੇ, ਆਰਡਰ ਕਰਨ ਲਈ ਤੁਸੀਂ ਸਾਨੂੰ ਮੈਸੇਜ ਕਰ ਦਿਓ। ਤੇ ਪੂਰੀ ਵੀਡੀਓ ਦੇਖਣ ਦੇ ਲਈ ਤੁਹਾਡਾ ਧੰਨਵਾਦ ਜੀ। ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਤੁਹਾਨੂੰ ਡੇਲੀ ਅਪਡੇਟ ਮਿਲਦੀ ਰਹੇ। ਧੰਨਵਾਦ।